ਅੱਜ ਡਿਨਰ ਵਿੱਚ ਬਣਾਉਣ ਲੱਗੀ ਹਾਂ ਮੈਂ ਮਸ਼ਰੂਮ ਮਟਰ। ਅਤੇ ਮਸ਼ਰੂਮ ਮੈਂ ਚੰਗੀ ਤਰ੍ਹਾਂ ਧੋ ਕੇ ਕੱਟ ਲਏ ਆ। ਮੈਂ ਫਰੋਜ਼ਨ ਮਟਰ ਲਏ ਆ, ਇਹ ਵੀ ਮੈਂ ਧੋ ਲਏ ਆ। ਅਤੇ ਇੱਧਰ ਮੈਂ ਚਾਰ ਪੰਜ ਲਏ ਆ ਪਿਆਜ਼, ਤਿੰਨ ਹਰੀਆਂ ਮਿਰਚਾਂ ਅਤੇ ਛੋਟਾ ਜਿਹਾ ਪੀਸ ਅਦਰਕ ਦਾ ਲਿਆ ਆ। ਇਹਨੂੰ ਮੈਂ ਹੁਣ ਮੈਂ ਪੀਸਣ ਲੱਗੀ ਹਾਂ, ਇਹਨੂੰ ਚੰਗੀ ਤਰ੍ਹਾਂ ਪੇਸਟ ਬਣਾਉਣ ਲੱਗੀ ਹਾਂ ਇਹਦਾ ਮੈਂ ਪਿਆਜ਼ਾਂ ਦਾ। ਪਿਆਜ਼ ਕੱਟ ਕੇ ਮੈਂ ਜੱਗ ਦੇ ਵਿੱਚ ਪਾ ਲਏ ਆ, ਇਹਦਾ ਪੇਸਟ ਬਣਾਉਣਾ ਆ। ਮੈਂ ਤਿੰਨ ਮਿਰਚਾਂ ਲਈਆਂ ਆ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਜ਼ਿਆਦਾ ਲੈ ਸਕਦੇ ਆ, ਜਿੰਨਾ ਵੀ ਤੁਸੀਂ ਤਿੱਖਾ ਖਾਂਦੇ ਆ। ਅਸੀਂ ਤਿੱਖਾ ਘੱਟ ਖਾਂਦੇ ਆ, ਇਸ ਲਈ ਮੈਂ ਤਿੰਨ ਮਿਰਚਾਂ ਲਈਆਂ ਆ। ਬਹੁਤ ਤਿੱਖੀਆਂ ਮਿਰਚਾਂ ਆ ਰਹੀਆਂ ਅੱਜ ਕੱਲ੍ਹ। ਅਤੇ ਇਹਦੇ ਵਿੱਚ ਹੁਣ ਮੈਂ ਪਾਉਣੇ ਆ ਸੁੱਕੇ ਮਸਾਲੇ, ਨਮਕ, ਹਲਦੀ, ਮਿਰਚ ਵਗੈਰਾ ਜੋ ਵੀ ਪਾਉਣਾ ਆ। ਇਹਦੇ ਵਿੱਚ ਮੈਂ ਪਾਉਂਗੀ ਹਲਦੀ ਅਤੇ ਨਮਕ, ਟੇਸਟ ਦੇ ਅਕੋਰਡਿੰਗ ਪਾਉਣਾ ਨਮਕ ਵੀ। ਅਤੇ ਲਾਲ ਮਿਰਚ ਮੈਂ ਥੋੜ੍ਹਾ ਜਿਹਾ ਪਾਊਡਰ ਪਾਉਣਾ ਲਾਲ ਮਿਰਚ ਦਾ। ਇਹਦੇ ਵਿੱਚ ਹੁਣ ਮੈਂ ਪਾਉਂਗੀ ਗਰਮ ਮਸਾਲਾ ਅਤੇ ਥੋੜ੍ਹੀ ਜਿਹੀ ਕਾਲੀ ਮਿਰਚ। ਕਾਲੀ ਮਿਰਚ ਦਾ ਪਾਊਡਰ ਪਾਇਆ ਮੈਂ। ਥੋੜ੍ਹਾ ਜਿਹਾ ਆਪਾਂ ਪਾਵਾਂਗੇ ਇਹਦੇ ਵਿੱਚ ਪਾਣੀ ਤਾਂ ਕਿ ਚੰਗੀ ਤਰ੍ਹਾਂ ਪੀਸ ਹੋ ਜਾਵੇ ਇਹ, ਇਹਦਾ ਪੇਸਟ ਬਣ ਜਾਵੇ। ਪੇਸਟ ਬਣ ਚੁੱਕਿਆ ਆ ਅਤੇ ਟਮਾਟਰ ਵੀ ਮੈਂ ਕੱਟ ਕੇ ਰੱਖ ਲਏ ਆ, ਉਹਨਾਂ ਨੂੰ ਵੀ ਮੈਂ ਮਸਾਲਾ ਕੁੱਕਰ ਦੇ ਵਿੱਚ ਪਾ ਕੇ ਫਿਰ ਨਾਲ ਲੱਗਦੇ ਪੀਸ ਕੇ ਨਾਲ ਲੱਗਦੇ ਪਾ ਦੇਣੇ ਆ, ਕਿਉਂਕਿ ਜੱਗ ਮੇਰਾ ਛੋਟਾ ਸੀਗਾ, ਇਹਦੇ ਵਿੱਚ ਟਮਾਟਰ ਆਉਣੇ ਨਹੀਂ ਸੀਗੇ, ਇਸ ਕਰਕੇ ਮੈਂ ਅਲੱਗ-ਅਲੱਗ ਪੀਸਣ ਲੱਗੀ ਆ। ਜੇ ਤੁਹਾਡੇ ਕੋਲ ਜੱਗ ਵੱਡਾ ਆ ਤੇ ਤੁਸੀਂ ਇੱਕ ਸਾਥ ਹੀ ਪੀਸ ਸਕਦੇ ਹੋ। ਪਿਆਜ਼, ਅਦਰਕ, ਮਿਰਚ, ਲਸਣ ਅਤੇ ਟਮਾਟਰ ਅਤੇ ਸੁੱਕੇ ਮਸਾਲੇ ਸਾਰੇ ਮਿਕਸ ਕਰਕੇ ਤੁਸੀਂ ਪੀਸ ਸਕਦੇ ਹੋ। ਮੇਰਾ ਜੱਗ ਛੋਟਾ ਆ ਅਤੇ ਇਸ ਲਈ ਮੈਂ ਅਲੱਗ-ਅਲੱਗ ਪੀਸਣ ਲੱਗੀ ਹਾਂ। ਅਤੇ ਇੱਧਰ ਮੈਂ ਚੜ੍ਹਾ ਦਿੱਤਾ ਹੈ ਕੁੱਕਰ, ਚੰਗੀ ਤਰ੍ਹਾਂ ਧੋ ਕੇ ਪਾਣੀ ਸੁੱਕ ਗਿਆ ਆ। ਹੁਣ ਇਹਦੇ ਵਿੱਚ ਮੈਂ ਤੇਲ ਪਾਉਂਗੀ। ਤੇਲ ਮੈਂ ਪਾ ਦਿੱਤਾ ਹੈ, ਇਹਨੂੰ ਚੰਗੀ ਤਰ੍ਹਾਂ ਗਰਮ ਕਰੂੰਗੇ, ਫਿਰ ਇਹਦੇ ਵਿੱਚ ਮੈਂ ਜੀਰਾ ਪਾਉਣਾ ਆ। ਤੇਲ ਗਰਮ ਹੋ ਚੁੱਕਾ ਹੈ ਅਤੇ ਮੈਂ ਇਹਦੇ ਵਿੱਚ ਜੀਰਾ ਪਾਉਣ ਲੱਗੀ ਹਾਂ। ਜੀਰਾ ਜਦੋਂ ਥੋੜ੍ਹਾ ਜਿਹਾ ਬਰਾਊਨ ਹੋ ਜਾਊਗਾ ਤੇ ਫਿਰ ਇਹਦੇ ਵਿੱਚ ਮੈਂ ਮਸਾਲਾ ਪਾ ਦੇਣਾ ਹੈ। ਮਸਾਲੇ ਨੂੰ ਚੰਗੀ ਤਰ੍ਹਾਂ ਘੇ ਦੇ ਵਿੱਚ ਮਿਕਸ ਕਰ ਦੇਣਾ ਤੇਲ ਦੇ ਵਿੱਚ। ਮੈਂ ਹਮੇਸ਼ਾ ਸਰ੍ਹੋਂ ਦਾ ਤੇਲ ਯੂਜ਼ ਕਰਦੀ ਹਾਂ ਅਤੇ ਤੁਸੀਂ ਜਿਹੜਾ ਵੀ ਯੂਜ਼ ਕਰਦੇ ਹੋ ਉਹ ਪਾ ਸਕਦੇ ਆ। ਚੰਗੀ ਤਰ੍ਹਾਂ ਮਿਕਸ ਕਰ ਦਿੱਤਾ ਇਹਨੂੰ ਮੈਂ। ਹੁਣ ਟਮਾਟਰ ਵੀ ਪੀਸ ਕੇ ਜਲਦੀ ਜਲਦੀ ਮੈਂ ਪਾ ਦੇਣੇ ਆ ਅਤੇ ਗੈਸ ਨੂੰ ਥੋੜ੍ਹਾ ਸਿਮ ਕਰ ਦਾਂਗੇ। ਟਮਾਟਰ ਵੀ ਪਿਸ ਗਏ ਆ ਅਤੇ ਮੈਂ ਉਹ ਵੀ ਨਾਲ ਦੇ ਨਾਲ ਹੀ ਸੁੱਟ ਦੇਣੇ ਆ। ਚੰਗੀ ਤਰ੍ਹਾਂ ਹਿਲਾ ਦੇਵਾਂਗੇ ਇਹਨੂੰ ਵੀ, ਮਿਕਸ ਕਰ ਦਾਂਗੇ ਅਤੇ ਆਪਣੀ ਗੈਸ ਨੂੰ ਫੁੱਲ ਕਰ ਲਾਂਗੇ।
ਹੁਣ ਇਹਨੂੰ ਪੱਕਣ ਦੇਵਾਂਗੇ ਚੰਗੀ ਤਰ੍ਹਾਂ ਮਸਾਲੇ ਨੂੰ, ਜਿੰਨੀ ਦੇਰ ਇਹ ਤੇਲ ਨਹੀਂ ਛੱਡ ਦਿੰਦਾ ਹੈਗਾ। ਤੇ ਇਹਨੂੰ ਅਸੀਂ ਢੱਕ ਕੇ ਰੱਖ ਦਾਂਗੇ, ਕਿਉਂਕਿ ਇਹਨੇ ਛਿੱਟੇ ਮਾਰਨੇ ਆ, ਛਿੱਟੇ ਬਹੁਤ ਪੈਣੇ ਆ, ਇਸ ਲਈ ਅਸੀਂ ਇਹਨੂੰ ਢੱਕ ਕੇ ਰੱਖ ਦਾਂਗੇ। ਇੱਕ ਵਾਰ ਇਹਨੂੰ ਚੈੱਕ ਕਰ ਲੈਂਦੇ ਆ ਤੇ ਛੇੜਾ ਦੇ ਦਿੰਦੇ ਆ ਚੰਗੀ ਤਰ੍ਹਾਂ। ਗੈਸ ਨੂੰ ਥੋੜ੍ਹਾ ਜਿਹਾ ਸਿਮ ਕਰ ਲਾਂਗੇ ਤਾਂ ਕਿ ਛਿੱਟੇ ਨਾ ਇਹਦੇ ਪੈਣ ਉੱਪਰ। ਤੇ ਮੈਂ ਇਹਦੇ ਵਿੱਚ ਪਾਉਂਗੀ ਥੋੜ੍ਹੀ ਜਿਹੀ ਹਿੰਗ। ਹਿੰਗ ਤੁਸੀਂ ਤੜਕੇ ਵਿੱਚ ਵੀ ਪਾ ਸਕਦੇ ਹੋ ਤੇ ਬਾਅਦ 'ਚ ਵੀ ਪਾ ਸਕਦੇ ਹੋ, ਇਹ ਤੁਹਾਡੀ ਮਰਜ਼ੀ 'ਤੇ ਡਿਪੈਂਡ ਆ ਕਿ ਤੁਸੀਂ ਕਦੋਂ ਪਾਉਣੀ ਆ। ਮੈਂ ਤੇ ਹਿੰਗ ਜ਼ਰੂਰ ਯੂਜ਼ ਕਰਦੀ ਹਾਂ ਹਰ ਇੱਕ ਦਾਲ ਸਬਜ਼ੀ 'ਚ। ਤੇ ਹਾਲੇ ਤੜਕਾ ਸਾਡਾ ਹੋਇਆ ਨੀਗਾ, ਇਹਨੂੰ ਢੱਕ ਕੇ ਚੰਗੀ ਤਰ੍ਹਾਂ ਪਕਾਉਣ ਦੇਵਾਂਗੇ ਇਹਨੂੰ। ਇੱਕ ਵਾਰ ਫਿਰ ਤੋਂ ਇਹਨੂੰ ਛੇੜਾ ਦੇ ਦੇਵਾਂਗੇ। ਗੈਸ ਨੂੰ ਥੋੜ੍ਹੀ ਜਿਹੀ ਤੇਜ਼ ਕਰ ਦਿੱਤੀ ਹੈ ਮੈਂ। ਇੱਕ ਵਾਰ ਫਿਰ ਤੋਂ ਇਹਨੂੰ ਚੈੱਕ ਕਰ ਲਾਂਗੇ। ਬਸ ਥੋੜ੍ਹੀ ਜਿਹੀ ਕਸਰ ਹਲੇ ਬਾਕੀ ਆ। ਦੋ ਤਿੰਨ ਮਿੰਟ ਹੋਰ ਭੁੰਨਾਂਗੇ ਇਹਨੂੰ, ਦੋ ਕੁ ਮਿੰਟ, ਤੇ ਤੇਲ ਛੱਡ ਦੇਣਾ ਤੜਕੇ ਨੇ। ਇਹਨੂੰ ਮੈਂ ਫਿਰ ਤੋਂ ਦੁਬਾਰਾ ਤੋਂ ਢੱਕ ਦਿੱਤਾ ਆ। ਮਸਾਲਾ ਆਪਣਾ ਬਿਲਕੁਲ ਤਿਆਰ ਆ। ਤੇ ਇਹਦੇ ਵਿੱਚ ਮੈਂ ਹੁਣ ਥੋੜ੍ਹਾ ਜਿਹਾ ਪਾਣੀ ਪਾਉਂਗੀ। ਉਸੇ ਜੱਗ ਵਿੱਚ ਮੈਂ ਪਾਣੀ ਪਾਇਆ ਆ ਜਿਹਦੇ ਵਿੱਚ ਮੈਂ ਮਸਾਲਾ ਪੀਸਿਆ ਸੀਗਾ, ਕਿਉਂਕਿ ਕਾਫੀ ਮਸਾਲਾ ਨਾਲ ਲੱਗਾ ਹੋਇਆ ਸੀਗਾ। ਤੇ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਨਾ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓਗਾ, ਕਮੈਂਟ ਜ਼ਰੂਰ ਕਰਨਾ। ਹੁਣ ਇਹਨੂੰ ਥੋੜ੍ਹ ਥੋੜ੍ਹੀ ਦੇਰ ਲਈ ਮੈਂ ਫਿਰ ਇਹਨੂੰ ਛੱਡ ਦਊਂਗੀ ਤੇ ਥੋੜ੍ਹਾ ਜਿਹਾ ਇਹਨੂੰ ਰਿੱਝਣ ਦਊਂਗੀ। ਜਦੋਂ ਰਿੱਝ ਜਾਊਗਾ ਫਿਰ ਮੈਂ ਇਹਦੇ ਵਿੱਚ ਮਟਰ ਪਾਊਂਗੀ ਤੇ ਮਸ਼ਰੂਮ ਪਾਊਂਗੀ। ਪਾਣੀ ਰਿੱਝਣ ਲੱਗ ਗਿਆ ਆ ਤੇ ਇਹਦੇ ਵਿੱਚ ਮੈਂ ਪਾ ਦੇਣੇ ਆ ਮਟਰ। ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਦੇਵਾਂਗੇ ਤੇ ਨਾਲ ਦੇ ਨਾਲ ਹੀ ਮੈਂ ਮਸ਼ਰੂਮ ਪਾ ਦੇਣੇ ਆ। ਥੋੜ੍ਹੀ ਜਿਹੀ ਕਸੂਰੀ ਮੇਥੀ ਪਾ ਦਿੱਤੀ ਮੈਂ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਪਾਣੀ ਆਪਣੇ ਹਿਸਾਬ ਨਾਲ ਹੀ ਪਾਉਣਾ ਤੁਸੀਂ, ਜਿੰਨੀ ਤੁਹਾਨੂੰ ਲੋੜ ਆ ਗ੍ਰੇਵੀ ਦੀ। ਮੇਰੇ ਇਸ ਤਰੀਕੇ ਨਾਲ ਤੁਸੀਂ ਸਬਜ਼ੀ ਬਣਾਓਗੇ ਤਾਂ ਗ੍ਰੇਵੀ ਕਾਫੀ ਥਿੱਕ ਬਣਦੀ ਹੈ, ਬੜੀ ਵਧੀਆ ਬਣਦੀ ਹੈ ਗ੍ਰੇਵੀ, ਤੇ ਤੁਸੀਂ ਜ਼ਰੂਰ ਟਰਾਈ ਕਰਨਾ।
ਕਲਰ ਬਹੁਤ ਅੱਛਾ ਆਇਆ ਸਬਜ਼ੀ ਦਾ। ਮੈਂ ਆਪਣੇ ਹਿਸਾਬ ਦੇ ਨਾਲ ਪਾਣੀ ਪਾਇਆ ਇਹਦੇ ਵਿੱਚ, ਤੁਸੀਂ ਆਪਣੇ ਹਿਸਾਬ ਦੇ ਨਾਲ ਪਾਇਓ। ਜੇ ਤੁਸੀਂ ਜ਼ਿਆਦਾ ਪਤਲੀ ਨਹੀਂ ਬਣਾਉਣਾ ਚਾਹੁੰਦੇ ਤਾਂ ਤੁਸੀਂ ਪਾਣੀ ਥੋੜ੍ਹਾ ਪਾ ਸਕਦੇ ਹੋ ਅਤੇ ਪਾਣੀ ਤੋਂ ਬਿਨਾਂ ਵੀ ਤੁਸੀਂ ਬਣਾ ਸਕਦੇ ਹੋ। ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਰਿੰਨ ਲਿਓ ਅੱਧਾ ਕੁ ਗਲਾਸ, ਅਤੇ ਫਿਰ ਗ੍ਰੇਵੀ ਵਾਲੀ ਸਬਜ਼ੀ ਬਣੂਗੀ, ਸੁੱਕੀ ਸਬਜ਼ੀ ਬਣ ਜੂਗੀ। ਅਤੇ ਹੁਣ ਇਹਨੂੰ ਆਪਾਂ ਢੱਕ ਕੇ ਪੱਕਣ ਦੇਵਾਂਗੇ। ਜਦੋਂ ਬਣ ਜੂਗੀ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਇੱਕ ਵਾਰ ਸਬਜ਼ੀ ਨੂੰ ਚੈੱਕ ਕਰ ਲੈਂਦੇ ਹਾਂ। ਦੋ ਤਿੰਨ ਮਿੰਟ ਹੋ ਗਏ ਆ, ਸਬਜ਼ੀ ਰਿੱਝਦੀ ਪਈ ਆ। ਸਿਰਫ ਪੰਜ ਛੇ ਮਿੰਟ 'ਚ ਸਬਜ਼ੀ ਬਣ ਜਾਂਦੀ ਹੈ ਇਹ ਵਾਲੀ, ਅਤੇ ਤੁਸੀਂ ਜ਼ਰੂਰ ਟਰਾਈ ਕਰਨਾ। ਅਤੇ ਹਾਲੇ ਮੈਂ ਦੋ ਤਿੰਨ ਮਿੰਟ ਹੋਰ ਰਿੰਨਣਾ ਇਹਨੂੰ, ਉਸ ਤੋਂ ਬਾਅਦ ਆਪਾਂ ਗੈਸ ਬੰਦ ਕਰ ਦਾਂਗੇ। ਸਬਜ਼ੀ ਚੈੱਕ ਕਰ ਲੈਂਦੇ ਇੱਕ ਵਾਰੀ, ਅਤੇ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਆ। ਗ੍ਰੇਵੀ ਬਿਲਕੁਲ ਥਿੱਕ ਬਣੀ ਆ। ਅਤੇ ਗੈਸ ਨੂੰ ਕਰ ਦਿੰਦੇ ਆ ਬੰਦ। ਅਤੇ ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਪਲੀਜ਼ ਕਰ ਲਓ। ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ, ਮੇਰੀ ਰੈਸਪੀ ਕਿੱਦਾਂ ਦੀ ਲੱਗੀ ਤੁਹਾਨੂੰ, ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਵੀਡੀਓ ਨੂੰ ਲਾਈਕ ਕਰਨਾ, ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਕਮੈਂਟ ਕਰਨਾ ਬਿਲਕੁਲ ਨਾ ਭੁੱਲਿਓ।